ਵਾਹਿਗੁਰੂ।
ਬਿਨ ਭਾਗਾ ਸੱਚੇ ਸੰਗ ਨਾ ਲੱਭੈ, ਬਿਨ ਸੰਗਤ ਮੈਲ ਕਰੀਜੈ ਜੀਉ। ਬਿਨ ਭਾਗਾ ਸੱਚੇ ਸੰਗ ਨਾ ਲੱਭੈ, ਬਿਨ ਸੰਗਤ ਮੈਲ ਕਰੀਜੈ ਜੀਉ। ਹਰਿ ਜਨ ਸੰਤ ਮਿਲੋ ਮੇਰੇ ਭਾਈ। ਹਰਿ ਜਨ ਸੰਤ ਮਿਲੋ ਮੇਰੇ ਭਾਈ। ਮੇਰਾ ਹਰਿ ਪ੍ਰਭ ਦੱਸੋ ਹੈ ਭੂਖ ਲਗਾਈ। ਮੇਰਾ ਹਰਿ ਪ੍ਰਭ ਦੱਸੋ ਹੈ ਭੂਖ ਲਗਾਈ। ਮੇਰੀ ਸ਼ਰਧਾ ਪੂਰ ਲਗੇ ਜੀਵਨ ਰਾਤੇ। ਮਿਲੈ ਹਰਿ ਦਰਸ਼ਨ ਦੀਜੈ ਜੀਉ। ਬਿਨ ਭਾਗਾ ਸੱਚੇ ਸੰਗ ਨਾ ਲੱਭੈ, ਬਿਨ ਸੰਗਤ ਮੈਲ ਕਰੀਜੈ ਜੀਉ।
ਮਿਲੇ ਸਤਸੰਗ ਬੋਲੀ ਹਰਿ ਬਾਣੀ। ਮਿਲੇ ਸਤਸੰਗ ਬੋਲੀ ਹਰਿ ਬਾਣੀ। ਹਰਿ ਹਰਿ ਕਥਾ ਮੇਰੇ ਮਨ ਭਾਣੀ। ਹਰਿ ਹਰਿ ਕਥਾ ਮੇਰੇ ਮਨ ਭਾਣੀ। ਹਰਿ ਹਰਿ ਅੰਮ੍ਰਿਤ ਹਰਿ ਮਨ ਭਾਵੈ। ਮਿਲ ਸਤਿਗੁਰ ਅੰਗਦ ਕੀਜੈ ਜੀਉ। ਬਿਨ ਭਾਗਾ ਸਤਸੰਗ ਨਾ ਲਗੈ। ਬਿਨ ਸੰਗਤ ਮੈਲ ਕਰੀਜੈ ਜੀਉ। ਬੜੇ ਭਾਗੀ ਹਰਿ ਸੰਗਤ ਪਾਵੈ। ਬੜੇ ਭਾਗੀ ਹਰਿ ਸੰਗਤ ਪਾਵੈ। ਭਾਗ ਬ੍ਰਹਮ ਸੋਟਾ ਪਾਵੈ। ਭਾਗ ਬ੍ਰਹਮ ਸੋਟਾ ਪਾਵੈ। ਬਿਨ ਭਾਗਾ ਸਤਸੰਗ ਨਾ ਲਗੈ। ਬਿਨ ਸੰਗਤ ਮੈਲ ਕਰੀਜੈ ਜੀਉ। ਮੈਂ ਆਏ ਮਿਲੋ ਜਗ ਜੀਵਨ ਪਿਆਰੇ। ਮੈਂ ਆਏ ਮਿਲੋ ਜਗ ਜੀਵਨ ਪਿਆਰੇ। ਹਰਿ ਹਰਿ ਨਾਮ ਦਇਆ ਮਨ ਭਾਰੇ। ਹਰਿ ਹਰਿ ਨਾਮ ਦਇਆ ਮਨ ਭਾਰੇ। ਝੂਠੇ ਮਤ ਨਾਮ ਮੀਠਾ ਮਨ ਪਾਇਆ। ਜਨ ਨਾਨਕ ਨਾਮ ਮਨ ਕੀਜੈ ਜੀਉ। ਬਿਨ ਭਾਗਾ ਸਤ ਸੰਗ ਨਾ ਲਭੈ। ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਭਾਗਾ ਸਤ ਸੰਗ ਨਾ ਲਭੈ। ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਸੰਗਤ ਮੈਲ ਪਰੀਜੈ ਜੀਉ।
ਬੋਲੇ
ਖਾਲਸਾ, ਵਾਹਿਗੁਰੂ ਜੀ ਕੀ
ਸੋ ਨਿਹਾਲ। ਸਤਿ ਭਾਈ, ਬਹੁਤ ਵਧੀਆ ਕੀਤਾ, ਸ਼ਾਬਾਸ਼ ਭਾਈ, ਬਹੁਤ ਸੋਹਣਾ, ਬਹੁਤ ਸੋਹਣਾ। ਇਹਨੇ ਬਣਾਈ, ਇਹਨੇ ਕੋਈ ਸਿਮਰਨ ਕਰਨਾ ਹੈ। ਹੋਰ ਕਿਹਦਾ ਕਹਿੰਦੇ ਹੈ ਕਰਨਾ? ਅਭਿਸ਼ੇਕ ਕਿਹੜੇ ਆ? ਸਿਮਰਨ ਕਰਨਾ ਆਪਾਂ।
ਕਿੰਨੇ ਕਰਨਾ ਹੈ?
ਇਹ ਪਹਿਲਾਂ ਉਹ ਸਿਮਰਨ ਦੀ ਬੱਬੀ, ਤੁਸੀਂ ਸਿਮਰਨ ਕਰਨਾ ਜੀ। ਅਜੇ ਇੱਕ ਮਿੰਟ ਨੂੰ ਕਰਾ ਦਿੰਦਾ। ਆਦੀ ਬਣਾ, ਇੱਦੀ ਬਣਾ ਦੇ। ਬਸ ਮੇਰੇ ਕਸੇ ਬੈਠ ਜਾ। ਵਾਹਿਗੁਰੂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼ ਬੇਟਾ, ਸ਼ਾਬਾਸ਼, ਬਹੁਤ ਵਧੀਆ। ਸ਼ਾਬਾਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ।